ਫੋਨ।
तो कोई भी इंसान अकेला नहीं आ सकता वहाँ से, तो उसके लिए क्या सेफ्टी मेजर्स है और क्या हो सकता है इन फ्यूचर, तो इसके रिगार्डिंग।
कोई सेल्फ डिफेंस के लिए आप हमें टैक्टिक्स बताइए कि हम ऐसे कॉन्फिडेंस फील करें कि अ, हम अपनी प्रोटेक्शन खुद कर सकते हैं।
कभी कभार यहाँ पे इन फ्रंट ऑफ हॉस्पिटल नाका लगता है, ठीक है, तब सभी कहते हैं ਗੱਡੀ ਘੁਮਾ ਲੈ, ਗੱਡੀ ਘੁਮਾ ਲੈ, ਪੁਲਿਸ ਖੜੀ ਹੈ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਪੁਲਿਸ ਨੇ ਇੱਕ ਪ੍ਰੋਗਰਾਮ ਚਲਾਇਆ ਹੋਇਆ ਹੈ, ਸੰਪਰਕ ਪ੍ਰੋਗਰਾਮ, ਤੇ ਇਸ ਪ੍ਰੋਗਰਾਮ ਦੇ ਤਹਿਤ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਦੇ ਵਿੱਚ ਪੜ੍ਹਾਈ ਕਰ ਰਹੀਆਂ ਵਿਦਿਆਰਥਣਾਂ ਤੇ ਵਿਦਿਆਰਥੀਆਂ ਦੇ ਨਾਲ ਅੱਜ ਪੁਲਿਸ ਨੇ ਸੰਪਰਕ ਕੀਤਾ। ਇੱਥੇ ਪੁਲਿਸ ਦੇ ਵੱਡੇ ਅਫਸਰ, ਡਿਪਟੀ ਕਮਿਸ਼ਨਰ Faridkot ਤੇ ਯੂਨੀਵਰਸਿਟੀ ਦੇ ਵੀਸੀ ਵੀ ਹਾਜ਼ਰ ਸੀ। ਉਹਨਾਂ ਸਾਰਿਆਂ ਨੇ ਜਦੋਂ ਪ੍ਰੋਗਰਾਮ ਦੀ ਸ਼ੁਰੂਆਤ ਕੀਤੀ ਤੇ ਵਿਦਿਆਰਥਣਾਂ ਨੂੰ ਪੁੱਛਿਆ ਗਿਆ ਕਿ ਕਿਸ ਤਰ੍ਹਾਂ ਦੀਆਂ ਸਮੱਸਿਆਵਾਂ, ਕਿਸ ਤਰ੍ਹਾਂ ਦੇ ਸੁਝਾਅ ਦੇਣਾ ਚਾਹਣਗੇ ਪੁਲਿਸ ਨੂੰ ਤੇ ਪ੍ਰਸ਼ਾਸਨ ਨੂੰ, ਤਾਂ ਲਗਭਗ ਇਹ ਗੱਲ ਉੱਭਰ ਕੇ ਸਾਹਮਣੇ ਆਈ, ਸਾਰੀਆਂ ਵਿਦਿਆਰਥਣਾਂ ਨੇ ਹਸਪਤਾਲ ਤੇ ਮੈਡੀਕਲ ਕਾਲਜ ਦੇ ਆਲੇ ਦੁਆਲੇ ਵਾਪਰਦੀਆਂ ਘਟਨਾਵਾਂ ਤੇ ਉਹਨਾਂ ਨੇ ਆਪਣੀ ਸੁਰੱਖਿਆ ਨੂੰ ਲੈ ਕੇ ਗੱਲਬਾਤ ਕੀਤੀ ਤੇ ਸਾਰੀਆਂ ਦਾ ਜਵਾਬ ਠੋਸ ਤਰੀਕੇ ਦੇ ਨਾਲ ਐਸਐਸਪੀ Faridkot, ਡੀਆਈਜੀ Faridkot ਤੇ ਡਿਪਟੀ ਕਮਿਸ਼ਨਰ Faridkot ਨੇ ਦਿੱਤਾ। ਬਾਅਦ ਦੇ ਵਿੱਚ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਡੀਸੀ Faridkot ਤੇ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਇਸ ਸਾਰੀ ਗੱਲਬਾਤ ਚੋਂ ਇਹ ਉੱਭਰ ਕੇ ਸਾਹਮਣੇ ਆਇਆ ਕਿ ਇਹਨਾਂ ਲੜਕੀਆਂ ਦੀ ਸੁਰੱਖਿਆ ਲਈ ਇੱਥੇ ਇੱਕ ਵਰਕਸ਼ਾਪ ਲਾਉਣ ਦੀ ਜ਼ਰੂਰਤ ਆ, ਤਾਂ ਕਿ ਇਹ ਆਪਣੀ ਸੁਰੱਖਿਆ ਸਭ ਤੋਂ ਪਹਿਲਾਂ ਖੁਦ ਕਰ ਸਕਣ। ਇਸ ਤੋਂ ਇਲਾਵਾ ਯੂਨੀਵਰਸਿਟੀ ਦੇ ਵੀਸੀ ਨੇ ਕਿਹਾ ਕਿ ਇਸ ਤਰ੍ਹਾਂ ਦੇ ਪ੍ਰੋਗਰਾਮ ਵਿਦਿਆਰਥੀਆਂ ਦੇ ਵਿੱਚ ਆਤਮ ਵਿਸ਼ਵਾਸ ਪੈਦਾ ਕਰਦੇ ਆ ਤੇ ਉਹਨਾਂ ਨੂੰ ਇਸ ਤਰ੍ਹਾਂ ਦੇ ਪ੍ਰੋਗਰਾਮਾਂ ਦਾ ਕਾਫੀ ਫਾਇਦਾ ਵੀ ਹੁੰਦਾ।
ਦੇਖੋ, ਇਹ ਸਾਡੇ ਮਾਨਯੋਗ ਡੀਜੀ ਸਾਹਿਬ ਦੀਆਂ ਹਦਾਇਤਾਂ ਤੇ ਜਿਹੜੇ ਸੀਐਮ ਸਾਹਿਬ ਦੀ, ਅਸੀਂ ਜਿਹੜਾ ਸੰਪਰਕ ਇੱਕ ਸ਼ੁਰੂ ਕੀਤਾ ਲੋਕਾਂ ਦੇ ਨਾਲ, ਔਰ ਉਹਦੇ 'ਚ ਅੱਜ ਇੱਥੇ ਮੈਡੀਕਲ ਕਾਲਜ ਦੇ ਸਟੂਡੈਂਟਸ ਦੇ ਨਾਲ ਮੈਂ, ਡੀਸੀ ਸਾਹਿਬ, ਲੋਕਲ ਸਾਡੇ ਐਮਐਲਏ, ਐਸਐਸਪੀ ਮੈਡਮ, ਇਹਨਾਂ ਦੇ ਨਾਲ ਆਪਣੇ ਵਿਚਾਰ ਵਟਾਂਦਰੇ ਸਾਂਝੇ ਕਰਨ ਆਏ ਸੀ ਔਰ ਇਹਨਾਂ ਦੀਆਂ ਸ਼ਿਕਾਇਤਾਂ ਜਾਂ ਕੋਈ ਹੋਰ ਕਿੱਦਾਂ ਐਡਮਿਨਿਸਟ੍ਰੇਸ਼ਨ ਨੂੰ ਜਾਂ ਪੁਲਿਸਿੰਗ ਨੂੰ ਅਸੀਂ ਇੰਪਰੂਵ ਕਰ ਸਕਦੇ ਆ, ਇਹਨਾਂ ਦੇ ਸੁਝਾਅ ਲੈਣ ਆਏ ਸੀ। ਔਰ ਇਹ ਕਾਫੀ ਇਹਨਾਂ ਤੋਂ ਚੰਗੇ ਸੁਝਾਅ ਮਿਲੇ ਆ, ਜਿਹੜੇ ਕਿ ਅਸੀਂ ਕੋਸ਼ਿਸ਼ ਕਰਾਂਗੇ ਕਿ ਉਹ ਉਹਨਾਂ ਨੂੰ ਜਿਹੜੇ ਇਹਨਾਂ ਦੇ ਸੁਝਾਅ ਆ ਉਹਨਾਂ ਨੂੰ ਅੱਗੇ ਇੰਪਲੀਮੈਂਟ ਕਰੀਏ ਔਰ ਜਿਹੜੀ ਪੁਲਿਸਿੰਗ ਹੈ ਉਹ ਚੰਗੇ ਢੰਗ ਨਾਲ ਕਰ ਸਕੀਏ। ਤੇ ਡਾਊਨ ਦਾ ਲਾਈਨ ਜਿਹੜੇ ਕੁਛ ਇਹਨਾਂ ਦੇ ਸੀਗੀ ਵੀ ਕੁਛ ਸ਼ਿਕਾਇਤਾਂ ਵੀ ਸੀਗੀਆਂ ਕਿ ਜਿਵੇਂ ਬੈਰੀਕੇਡਸ ਖਾਲੀ ਪਏ ਰਹਿ ਜਾਂਦੇ ਆ ਜਾਂ ਫੌਗ ਦਾ ਸੀਜ਼ਨ, ਉਹ ਸਾਰੇ ਅਸੀਂ ਡਾਊਨ ਦਾ ਲਾਈਨ ਇੰਪਲੀਮੈਂਟ ਕਰਾਂਗੇ।
ਅਸੀਂ ਉਹਨਾਂ ਨੂੰ ਆਪਣੇ ਜਿਹੜੇ ਆਲ ਕਮਿਊਨਿਟੀ ਆਊਟਰੀਚ ਪ੍ਰੋਗਰਾਮਸ ਹੁੰਦੇ ਹੈਗੇ, specially with war on drugs, ਜਿਹੜਾ ਪੰਜਾਬ ਸਰਕਾਰ ਦਾ ਮੇਨ ਮੁੱਦਾ ਹੈ, ਉਸ ਲਈ ਵੀ ਆਪਾਂ ਉਹਨਾਂ ਦੀ ਹੈਲਪ ਲੈਣਾ ਚਾਹੁੰਦੇ ਹਾਂ, ਕਿਉਂਕਿ ਇਹ ਬੱਚੇ ਹੈਗੇ ਜੋ ਬੜੇ ਕੰਪੀਟੀਟਿਵ ਐਗਜ਼ਾਮਸ ਪਾਸ ਕਰਕੇ ਯਹਾਂ ਆਏ ਹੈਗੇ। ਸੋ ਉਹਨਾਂ ਦੀ ਹੈਲਪ ਲੈ ਕੇ ਆਪਾਂ ਜਦੋਂ ਬਾਕੀ ਬੱਚਿਆਂ ਬੱਚਿਆਂ ਨੂੰ ਮਿਲਾਂਗੇ, then they will get inspired ਕਿ ਅਸੀਂ ਵੀ ਬੱਚਿਆਂ ਦੇ ਨਾਲ ਦੇ ਵਾਂਗੂ ਆਪਾਂ ਅੱਛਾ ਕਰ ਸਕਦੇ ਤੇ we want to help, take their help also.
ਦੇਖੀਏ, ਇਸ ਤਰ੍ਹਾਂ ਦੇ ਪ੍ਰੋਗਰਾਮ ਤਾਂ ਹਮੇਸ਼ਾ ਹੀ ਬਹੁਤ ਜ਼ਿਆਦਾ ਫਰੂਟਫੁਲ ਹੁੰਦੇ ਹੈ। ਇਹ ਜਿਹੜੀ ਇੰਟਰੈਕਸ਼ਨ ਹੋਈ ਹੈ, ਇਸ ਦੇ ਨਾਲ ਜਿਹੜਾ ਸਟੂਡੈਂਟਸ ਦਾ ਕੌਨਫੀਡੈਂਸ ਹੈ, ਰੀਸੈਂਟਲੀ ਤੁਹਾਨੂੰ ਪਤਾ ਹੈ ਕਿ ਜਿਹੜੇ ਇੰਸੀਡੈਂਸਸ ਹੋਏ ਸੀ, ਬੰਗਾਲ 'ਚ ਹੋਇਆ, ਕਲਕੱਤਾ 'ਚ ਤੇ ਹੋਰ ਜਿਹੜੇ ਖਬਰਾਂ ਸੁਣਦੇ ਰਹਿੰਦੇ ਹੈ, ਇਹ ਇੰਟਰੈਕਸ਼ਨ ਬਹੁਤ ਵੱਡਾ ਮੋਰਲ ਬੂਸਟਰ ਹੈ। ਉਹ ਸੇਫ ਫੀਲ ਕਰਨਗੇ ਤੇ ਉਹਨਾਂ ਨੇ ਆਪਣੀ ਜਿਹੜੀਆਂ ਸ਼ਿਕਾਇਤਾਂ ਹੈ ਤੇ ਜਿਹੜੇ ਸੁਝਾਅ ਹੈ, ਦੋਨੋਂ ਦੱਸੇ ਸਾਨੂੰ। ਅਸੀਂ ਕਾਫੀ ਚੇਂਜਸ ਕੀਤੇ ਹੈ। ਮੀਡੀਆ ਨੂੰ ਵੀ ਪਤਾ ਹੈ ਕਿ ਯੂਨੀਵਰਸਿਟੀ ਦੇ ਅੰਦਰ ਇਹਨੂੰ ਸੇਫ ਕੈਂਪਸ ਬਣਾਉਣ ਵਾਸਤੇ ਜਿਹੜੇ ਵੀ ਕਦਮ ਉਠਾਏ ਗਏ ਹੈ, ਉਹਨਾਂ ਵਿੱਚ ਜਿਹੜਾ ਰੀਸੈਂਟਲੀ ਪੁਲਿਸ ਦਾ ਵੀ ਸਹਿਯੋਗ ਰਿਹਾ, ਅਸੀਂ ਬਹੁਤ ਹੀ ਅੱਛਾ ਪ੍ਰੋਗਰੈਸ ਕੀਤੀ ਹੈ। ਕਲਪ੍ਰਿਟਸ ਵੀ ਪਕੜੇ ਗਏ ਹੈ। ਸਾਡੇ ਸੇਫਟੀ ਕੰਸਰਨਸ ਟੌਪ ਉੱਤੇ ਹੈ। ਪੰਜਾਬ ਗਵਰਨਮੈਂਟ ਦੇ ਨਾਲ ਜਿਹੜੇ ਅਸੀਂ ਸਾਡੀ ਇੰਟਰੈਕਸ਼ਨਸ ਹੋਈ ਹੈ, ਯੂਨੀਵਰਸਿਟੀ ਨੂੰ ਜੋ ਸੁਝਾਅ ਮਿਲੇ ਹੈ, ਉਹ ਸਾਰੇ ਅਸੀਂ ਇੰਪਲੀਮੈਂਟ ਕਰ ਰਹੇ ਹਾਂ। ਤੇ ਸਾਡਾ ਕੈਂਪਸ ਬਿਲਕੁਲ ਹਨੇਰਾ ਕੈਂਪਸ ਸੀ। ਇੱਥੇ ਸੋਲਰ ਲਾਈਟਿੰਗ ਹਰ ਕੋਨੇ ਤੇ, ਜਿੱਥੇ ਵੀ ਹਨੇਰਾ ਹੈ ਅਤੇ ਜਿੱਥੇ ਵੀ ਰਾਤੀ ਵੀ ਫੀਮੇਲ ਡਾਕਟਰ ਨੂੰ, ਸਟੂਡੈਂਟਸ ਨੂੰ ਜਾਣਾ ਪੈਂਦਾ ਹੈ, ਉਹ ਸਾਰਾ ਵੈਲ ਲਾਈਟਡ ਹੈ। ਜਿਹੜੀਆਂ ਦੀਵਾਰਾਂ ਸੀਆਂ ਆਸ ਪਾਸੇ ਦੀਆਂ, ਉਹ ਸਾਰੀ ਮਜ਼ਬੂਤ ਕਰ ਦਿੱਤੀਆਂ ਗਈਆਂ, ਉੱਚੀ ਕਰ ਦਿੱਤੀਆਂ ਗਈਆਂ, ਕੰਡੇ ਵਾਲੀਆਂ ਤਾਰਾਂ ਲਗਾ ਦਿੱਤੀਆਂ ਗਈਆਂ ਤੇ ਚੌਕੀ ਜਿਹੜੀ ਹੈ, ਉਹ ਪੁਲਿਸ ਦੇ ਸਹਿਯੋਗ ਨਾਲ ਹੁਣ ਹਸਪੀਟਲ ਦੇ ਅੰਦਰ ਆਪਰੇਟ ਕਰ ਰਹੀ ਹੈ ਤੇ ਜਿਹੜਾ ਰਿਐਕਸ਼ਨ ਟਾਈਮ ਹੈ, ਬਹੁਤ ਛੋਟ ਘੱਟ ਹੋ ਗਿਆ ਇੱਕਦਮ। ਸਾਡੇ ਕੇਸ ਵੀ ਬਹੁਤ ਤੇਜ਼ੀ ਨਾਲ ਇਸ ਸਾਰੇ ਐਟਮੋਸਫੀਅਰ ਵਿੱਚ ਸੋਲਵ ਹੋ ਰਹੇ ਹੈ। ਫਿਰ ਵੀ ਹਸਪੀਟਲ ਇਸ ਤਰ੍ਹਾਂ ਦੀ ਐਨਵਾਇਰਮੈਂਟ ਹੈ ਜਿੱਥੇ ਕਦੇ ਵੀ ਕਮਿਊਨੀਕੇਸ਼ਨ ਗੈਪ ਦੇ ਕਾਰਨ ਜਾਂ ਕੋਈ ਮਰੀਜ਼ ਬੜੇ ਉਹਨਾਂ ਦਾ ਮਾਈਂਡਸੈਟ ਬੜਾ ਡਿਸਟਰਬਡ ਹੁੰਦਾ ਹੈ, ਤਾਂ ਉਸ ਵਾਸਤੇ ਉਹਨਾਂ ਦਾ ਨੀਅਰ ਐਂਡ ਡੀਅਰ ਮੁਸੀਬਤ 'ਚ ਹੁੰਦਾ ਹੈ ਜਾਂ ਲਾਈਫ ਚਲੀ ਜਾਂਦੀ ਹੈ ਤੇ ਉਹ ਡਿਸਟਰਬਡ ਹੁੰਦੇ ਹੈ, ਤਾਂ ਕਮਿਊਨੀਕੇਸ਼ਨ ਕਿਵੇਂ ਕਰਨਾ ਹੈ, ਇਹ ਵੀ ਟ੍ਰੇਨਿੰਗ। ਤਾਂ ਟ੍ਰੇਨਿੰਗ ਦੀ ਦੋਨੋਂ ਪਾਸੇ ਜ਼ਰੂਰਤ ਹੈ, ਮੈਡੀਕਲ ਪ੍ਰੋਫੈਸ਼ਨਲ ਨੂੰ ਤੇ ਪੁਲਿਸ ਪ੍ਰੋਫੈਸ਼ਨਲ ਨੂੰ ਵੀ। ਇਹ ਜਿਹੜੀ ਸਾਂਝੀ ਮੀਟਿੰਗ ਹੋਈ ਹੈ, ਇਹਦੇ ਬਹੁਤ ਹੀ ਅੱਛੇ ਰਿਜ਼ਲਟ ਆਉਣਗੇ ਇਹ ਸਾਨੂੰ ਪੂਰੀ ਉਮੀਦ ਹੈ ਤੇ ਅਸੀਂ ਪਲਾਨ ਕੀਤਾ ਹੈ ਕਿ ਇਹੋ ਜਿਹੇ ਇੰਟਰੈਕਸ਼ਨ ਹੁਣ ਬਹੁਤ ਫ੍ਰੀਕੁਐਂਟਲੀ ਕੀਤੇ ਜਾਣਗੇ।
ये आज एक बहुत अच्छा एक इंटरैक्टिव सेशन रहा और हमें एक बहुत अच्छा फीडबैक मिला और I am very happy to state कि पुलिस की कारगुजारी को काफ़ी अप्रिशिएट भी किया गया आज और साढ़े सात सौ के आसपास आज मेडिकल स्टूडेंट्स था थे और जो भी उनके सजेशंस थे for improvement and betterment of Faridkot। और ये मेडिकल कॉलेज एंड हॉस्पिटल यहाँ Faridkot की एक पहचान है और ये बच्चे बहुत बार बाहर से आते हैं, दूसरे स्टेट्स से भी पढ़ने आते हैं यहाँ Faridkot में, पंजाब में। तो हमने उनकी सारी बातें सुनी और वो हमने जॉट डाउन कर ली एंड वील इंश्योर कि उस फीडबैक को हम पॉजिटिवली आगे लेके जाएं।
ਜਦੋਂ ਕੋਈ ਵੀ ਬੰਦਾ ਸਪੋਰਟਸ ਕਰਦਾ ਹੈ, ਤਾਂ ਉਹ ਹੌਲੀ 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 ਉਹਦੀ ਸਪੋਰਟਸ ਦੇ ਵਿੱਚ ਅੱਗੇ ਆਉਂਦਾ ਹੈ। ਪਰ ਜਦੋਂ ਉਹਨੂੰ ਕੋਈ ਕਹਦੇ ਵੀ ਆਹ ਚੀਜ਼ ਲੈ ਲੈ ਤੇ ਇਹਦੇ ਨਾਲ ਤੂੰ ਜ਼ਿਆਦਾ ਪਰਫਾਰਮੈਂਸ ਦੇ ਦੇਗਾ, ਕਿਸੇ ਨੂੰ ਨਹੀਂ ਪਤਾ ਕਿ ਕਿਹੜੀ ਚੀਜ਼ ਦੇ ਨਾਲ ਕਿੰਨੀ ਪਰਫਾਰਮੈਂਸ ਆਉਂਦੀ ਹੈ ਸਪੋਰਟਸ ਦੇ ਵਿੱਚ, ਪਰ ਸੁਣੀ ਸੁਣਾਈ ਗੱਲ ਨੂੰ ਅਸੀਂ ਉਸ ਤੇ ਯਕੀਨ ਕਰ ਦਿੰਦੇ ਹਾਂ। ਬਹੁਤੀ ਵਾਰੀ ਅਕਸਰ ਆਪਣੀ ਸ਼ਰਾਬ ਆ ਜਿਹੜਾ ਉਹ ਹਿੱਸਾ ਹੈ ਆਪਣੇ ਸਮਾਜ ਦਾ, ਕਿਉਂਕਿ ਜਿਹੜਾ ਜਿਹੜੀ ਚੀਜ਼ ਜ਼ਿਆਦਾ ਹੋ ਜੇ ਫਿਰ ਉਹਨੂੰ ਅਸੀਂ ਐਕਸੈਪਟ ਵੀ ਕਰ ਲੈਂਦੇ ਹਾਂ ਵੀ ਚਲੋ ਕੋਈ ਨਹੀਂ, ਸਾਰੇ ਪੀਂਦੇ ਆ ਜੀ ਤੇ ਤੂੰ ਵੀ ਲਾ ਲਾ ਪੈੱਗ, ਤਾਂ ਕੀ ਫਰਕ ਪੈਂਦਾ। ਸਾਰਿਆਂ ਦੇ ਮਗਰ ਲੱਗਣ ਦਾ ਮਤਲਬ ਇਹ ਨਹੀਂ ਹੁੰਦਾ, ਸਾਨੂੰ ਕੁਝ ਨਵੀਂ ਲੀਹ ਵੀ ਪਾੜਨੀ ਚਾਹੀਦੀ ਹੈ। ਸੋ ਜਦੋਂ ਅਸੀਂ ਕੋਈ ਮਿਹਨਤ ਕਰਦੇ ਹਾਂ ਤਾਂ ਉਹਦੇ 'ਚ ਡਿਵੈਲਪਮੈਂਟ ਹੁੰਦੀ ਹੈ, ਤੇ ਜੇਕਰ ਅਸੀਂ ਕਿਸੇ ਚੀਜ਼ ਦਾ ਸਹਾਰਾ ਲੈ ਲੈਂਦੇ ਹਾਂ, ਨਸ਼ੇ ਦਾ ਦੇ ਰੂਪ 'ਚ ਵੀ ਹੈ, ਤਾਂ ਜਦੋਂ ਸਹਾਰਾ ਲੈਂਦੇ ਹਾਂ ਤਾਂ ਫਿਰ ਉਹ ਇਉਂ ਲੱਗਣ ਲੱਗ ਪੈਂਦਾ ਵੀ ਇਹਦੇ ਨਾਲ ਹੀ ਸਾਡੀ ਪਰਫਾਰਮੈਂਸ ਹੈ।
ਸਾਡੀ ਪ੍ਰੋਟੈਕਸ਼ਨ ਲਈ ਹੁੰਦੀ ਹੈ, ਪਰ ਕਈ ਵਾਰ ਐਵੇਂ ਵੀ ਹੁੰਦਾ ਕਿ ਅਸੀਂ अ, अकेले होते हैं, then कोई सेल्फ डिफेंस के लिए आप हमें टैक्टिक्स बताइए कि हम ऐसे कॉन्फिडेंस फील करें कि अ, हम अपनी प्रोटेक्शन खुद कर सकते हैं।
तो वो ऐसा बन गया कि वहाँ पर बहुत सारे केसेस आ रहे हैं कि स्नैचर्स हैं और रॉबरी हो रही है और मतलब जो लोग हैं वो भी स्मोकर्स हैं, सिगरेट्स हैं, तो कोई भी इंसान अकेला नहीं आ सकता वहाँ से। तो उसके लिए क्या सेफ्टी मेजर्स है और क्या हो सकता है इन फ्यूचर, तो उसके regarding।
Six to nine is the peak time when every student is going out for uh, marketing, for restaurant. कभी कभार यहाँ पे इन फ्रंट ऑफ हॉस्पिटल नाका लगता है, ठीक है, तब सभी कहते हैं ਗੱਡੀ ਘੁਮਾ ਲੈ, ਗੱਡੀ ਘੁਮਾ ਲੈ, के पुलिस खड़ी है। ये रियलिटी है। तो आई मुझे मैं ये कहना चाहता हूँ कि डेली सिक्स टू नाइन वहाँ पे नाका हो हॉस्पिटल के आगे।
तो कोई भी इंसान अकेला।